ਜੋ ਗੱਲਬਾਤ ਆ ਜ਼ਰੂਰ ਉਹਨਾਂ ਦੇ ਕੰਨਾਂ ਤੱਕ ਪਹੁੰਚੀ ਹੋਏਗੀ। ਪ੍ਰਸ਼ਾਸਨ ਦਾ ਪਤਾ ਨਹੀਂ ਉਹਨੂੰ ਸਾਥ ਹੈ ਕਿ ਨਾ ਹੈ, ਸਾਨੂੰ ਪਤਾ ਨਹੀਂ, ਪਰ ਉਹ ਆਪਦੇ ਤੌਰ ਤੇ ਹੀ, ਕਿਉਂਕਿ ਉਹਦਾ ਪਰਸਨਲ ਮਫਾਦ ਹੈ ਇਹਦੇ ਵਿੱਚ ਉਹਦੀ
ਪਹੁੰਚੇ ਨੇ ਤੇ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਾਂ ਸਾਡੇ ਬੋਹਾ ਤੋਂ ਪ- ਗਊਸ਼ਾਲਾ ਦੇ ਪ੍ਰਧਾਨ ਜੀ ਤੇ ਆਪਦੀ ਟੀਮ ਨੂੰ ਲੈ ਕੇ ਇੱਥੇ ਪਹੁੰਚੇ ਨੇ, ਤੇ ਬਾਕੀ ਮਾਨਸਾ ਤੋਂ ਤੇ ਬੋ- ਭਿੱਖੀ ਬੋਹਾ ਆਪਣਾ ਬਰੇਟੇ ਤੋਂ ਪ੍ਰਧਾਨ ਜੀ ਸਾਡੇ ਚੱਲੇ ਹੋਏ ਨੇ, ਬਹੁਤ ਛੇਤੀ ਪਹੁੰਚ ਰਹੇ ਨੇ। ਤੇ ਪੱਤਰਕਾਰਾਂ ਵੀਰਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਉਹ ਰਾਤ ਦੇ ਕੱਲ੍ਹ ਦੇ ਜਦੋਂ ਦਾ ਵੀ ਇਹ ਸੰਘਰਸ਼ ਛਿੜਿਆ ਹੈ, ਬਹੁਤ ਨੇੜੇ ਤੋਂ ਇਸ ਸੰਘਰਸ਼ ਨਾਲ ਜੁੜੇ ਹੋਏ ਨੇ ਤੇ ਅੱਗੇ ਆਪਦੀ ਕਵਰੇਜ ਕਰ ਰਹੇ ਨੇ ਸਹੀ ਤਰੀਕੇ ਨਾਲ। ਮੈਂ ਹੁਣ ਇੱਥੇ ਪਹੁੰਚੇ ਸਾਡੇ ਸਾਰੇ ਮੋਹਤਬਰ ਬੰਦਿਆਂ ਦਾ ਤੇ ਮੈਂ ਇਸ ਬੰਦੇ ਨੇ ਗਊਸ਼ਾਲਾ ਦੇ ਵਿੱਚ ਫਿਰਕੂ ਦੰਗੇ ਕਰਾਉਣ 'ਚ ਕੋਈ ਕਸਰ ਨਹੀਂ ਛੱਡੀ। ਬਾਰ-ਬਾਰ ਦੋਨਾਂ ਧਿਰਾਂ ਨੂੰ ਇਕੱਠੇ ਕਰਕੇ ਫਿਰਕੂ ਦੰਗੇ ਕਰਾਉਣ ਦੀ ਇਹਦੀ ਕੋਸ਼ਿਸ਼ ਸੀ, ਜੀ ਜੇ ਕਾਮਯਾਬ ਤਾਂ ਨਹੀਂ ਹੋ ਸਕਿਆ, ਪਰ ਗਊਸ਼ਾਲਾ ਨੂੰ ਬਹੁਤ ਵੱਡਾ ਨੁਕਸਾਨ ਇਹਨੇ ਪਹੁੰਚਾਇਆ ਹੈ, ਜਿਹੜਾ ਕਿ ਤੀਹ ਪੈਂਤੀ ਲੱਖ ਰੁਪਏ ਦਾ ਨੁਕਸਾਨ ਹੈ ਤੇ ਇਹ ਹੋਰ ਕਰਨ ਨੂੰ ਫਿਰਦਾ ਹੈ। ਤੇ ਇਹ ਮੰਡੀ ਦੇ ਇਕੱਠ ਨਾਲ ਹੁਣ ਇਹ ਰੁਕਿਆ ਹੈ ਥੋੜ੍ਹਾ ਜਿਹਾ, ਤੇ ਹੋ ਸਕਦਾ ਵੀ ਇਹ ਬਿਲਕੁਲ ਹੀ ਬੰਦ ਹੋ ਜੇ ਕੰਮ, ਜਿਵੇਂ ਆਪਣੀ ਮੰਡੀ ਇਕੱਠੀ ਹੋਈ ਹੈ। ਇਸ ਲਈ ਸਾਰੇ ਦੁਕਾਨਦਾਰ ਵੀ ਚਲੋ ਜੋ ਕੋਈ ਇੱਕ ਅੱਧੀ ਦੁਕਾਨ ਖੁੱਲੀ ਵੀ ਆ ਮੰਡੀ 'ਚ, ਉਹਨੂੰ ਵੀ ਬੰਦ ਕਰਾਉਣ ਦੀ ਆਪਾਂ ਕੋਸ਼ਿਸ਼ ਕਰੀਏ। ਤੇ ਇਹ ਤੋਂ ਬਾਅਦ ਆਪਾਂ ਸਾਰੇ ਹੁਣ ਇਕੱਠੇ ਹੋ ਕੇ ਮੰਡੀ ਦੇ ਵਿੱਚ ਜਾਵਾਂਗੇ, ਜਿਹੜਾ ਕੋਈ ਵੀਰ ਖੋਲੀ ਬੈਠਾ ਉਹਨੂੰ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ ਵੀ ਤੂੰ ਵੀ ਭਾਈ ਬੰਦ ਕਰ ਦੇ। ਠੀਕ ਹੈ ਜੀ, ਧੰਨਵਾਦ ਜੀ।
ਵੀ ਉਹਨੂੰ ਛੇਤੀ ਤੋਂ ਛੇਤੀ ਸਜ਼ਾ ਮਿਲੇ ਇਸ ਕੰਮ ਦੀ।
ਉਹ ਬਾਈ ਜੀ ਤਾਂ ਮੈਂ ਤੈਨੂੰ ਤੈਨੂੰ ਤਾਂ ਵੀਰੇ ਪ੍ਰਧਾਨ ਤਾਂ ਰਿਹਾ, ਚਲੋ ਆ ਗਲਤੀ ਤਾਂ ਚੀਜ਼ਾਂ ਹੋਈਆਂ ਨੇ। ਆਪ ਹੀ ਗੱਲਾਂ ਕਰੀ ਜਾਂਦੇ ਵੀਰੇ, ਜਿਹੜਾ ਕੁਛ ਵਿੱਚ ਹੀ ਚੱਲੀ ਜਾਂਦਾ, ਪਹਿਲਾਂ ਵਾਲਾ ਖਾ ਗਿਆ, ਉਹ ਖਾ ਗਿਆ, ਮੈਂ ਵੀ ਆਪ ਹੀ ਕਹੀ ਜਾਂਦਾ, ਇਸ ਤਾਂ ਨਹੀਂ ਕਹਿ ਰਹੇ। ਹਾਂ।
ਉਹ ਖੜ ਜਾ ਚਾਚਾ।
ਇਸ ਬੰਦੇ ਨੇ ਗਊਸ਼ਾਲਾ ਦੇ ਵਿੱਚ ਫਿਰਕੂ ਦੰਗੇ ਕਰਾਉਣ 'ਚ ਕੋਈ ਕਸਰ ਨਹੀਂ ਛੱਡੀ। ਬਾਰ-ਬਾਰ ਦੋਨਾਂ ਧਿਰਾਂ ਨੂੰ ਇਕੱਠੇ ਕਰਕੇ ਫਿਰਕੂ ਦੰਗੇ ਕਰਾਉਣ ਦੀ ਇਹਦੀ ਕੋਸ਼ਿਸ਼ ਸੀ, ਜੀ ਜੇ ਕਾਮਯਾਬ ਤਾਂ ਨਹੀਂ ਹੋ ਸਕਿਆ, ਪਰ ਗਊਸ਼ਾਲਾ ਨੂੰ ਬਹੁਤ ਵੱਡਾ ਨੁਕਸਾਨ ਇਹਨੇ ਪਹੁੰਚਾਇਆ ਹੈ, ਜਿਹੜਾ ਕਿ ਤੀਹ ਪੈਂਤੀ ਲੱਖ ਰੁਪਏ ਦਾ ਨੁਕਸਾਨ ਹੈ ਤੇ ਇਹ ਹੋਰ ਕਰਨ ਨੂੰ ਫਿਰਦਾ ਹੈ।
ਤੇ ਇਹ ਮੰਡੀ ਦੇ ਇਕੱਠ ਨਾਲ ਹੁਣ ਇਹ ਰੁਕਿਆ ਥੋੜਾ ਜਿਹਾ, ਤੇ ਹੋ ਸਕਦਾ ਵੀ ਇਹ ਬਿਲਕੁਲ ਹੀ ਬੰਦ ਹੋ ਜੇ ਕੰਮ, ਜਿਵੇਂ ਆਪਣੀ ਮੰਡੀ ਇਕੱਠੀ ਹੋਈ ਹੈ। ਇਸ ਲਈ ਸਾਰੇ ਦੁਕਾਨਦਾਰ ਵੀ ਚਲੋ ਜੋ ਕੋਈ ਇੱਕ ਅੱਧੀ ਦੁਕਾਨ ਖੁੱਲੀ ਵੀ ਆ ਮੰਡੀ 'ਚ, ਉਹਨੂੰ ਵੀ ਬੰਦ ਕਰਾਉਣ ਦੀ ਆਪਾਂ ਕੋਸ਼ਿਸ਼ ਕਰੀਏ। ਤੇ ਇਹ ਤੋਂ ਬਾਅਦ ਆਪਾਂ ਸਾਰੇ ਹੁਣ ਇਕੱਠੇ ਹੋ ਕੇ ਮੰਡੀ ਦੇ ਵਿੱਚ ਜਾਵਾਂਗੇ, ਜਿਹੜਾ ਕੋਈ ਵੀਰ ਖੋਲੀ ਬੈਠਾ ਉਹਨੂੰ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ ਵੀ ਤੂੰ ਵੀ ਭਾਈ ਬੰਦ ਕਰ ਦੇ। ਠੀਕ ਹੈ ਜੀ, ਧੰਨਵਾਦ ਜੀ।
ਉਹ ਭਾਈ ਚੀਜ਼ ਤਾਂ ਮੈਂ ਤੈਨੂੰ ਤੈਨੂੰ ਤਾਂ ਵੀਰੇ ਪ੍ਰਧਾਨ ਤਾਂ ਰਹਿ, ਚਲੋ ਆਹ ਗਲਤੀ ਤਾਂ ਚੀਜ਼ਾਂ ਹੋਈਆਂ ਨੇ।
ਬਾਕੀ ਤੁਹਾਨੂੰ ਜਿਹੜਾ ਗੱਲ ਜਾਇਜ਼ ਹੈ, ਤੁਹਾਡੀ ਗੱਲ ਕੋਈ ਨਹੀਂ, ਤੁਹਾਡੀ ਗੱਲ ਆਪਾਂ ਇਹਨਾਂ ਨਾਲ
ਆਪ ਹੀ ਗੱਲਾਂ ਕਰੀ ਜਾਂਦੇ ਵੀਰੇ, ਜਿਹੜਾ ਕੁਛ ਵਿੱਚ ਪਹਿਲੇ ਵਾਲਾ ਪਾ ਗਿਆ, ਹੁਣ ਦੱਸੋ ਜੀ। ਪਹਿਲਾਂ ਵਾਲਾ ਖਾ ਗਿਆ, ਉਹ ਖਾ ਗਿਆ, ਮੈਂ ਵੀ ਆਪ ਹੀ ਕਹੀ ਜਾਂਦਾ, ਇਸ ਤਾਂ ਨਹੀਂ ਕਹਿੰਦੇ।
ਕੋਈ ਸ਼ੌਂਕ ਨਹੀਂ ਹੈਗਾ ਆਪਾਂ ਨੂੰ ਇਕੱਠੇ ਹੋਣ ਦਾ, ਕਿਉਂਕਿ ਆਪਾਂ ਸਾਰੇ ਗਊ ਭਗਤ ਬੰਦੇ ਆ ਔਰ ਹਮੇਸ਼ਾ ਗਊਆਂ ਦੀ ਸੇਵਾ ਕਰਨ ਵਾਲੇ ਆਪਾਂ ਸਾਰੇ ਗਊ ਭਗਤ ਆ। ਪਰ ਕੁਝ ਅਜਿਹੀਆਂ ਯਾਨੀ ਕਿ ਵੀ ਸ਼ਰਾਰਤ
ਹੈ, ਦੇਸ਼ ਧਰਮ ਕਾ ਨਾਤਾ ਹੈ। ਹੁਣ ਮੈਂ ਬੇਨਤੀ ਕਰਾਂ ਰਕੇਸ਼ ਜੈਨ ਜੀ, ਪ੍ਰਧਾਨ ਜ਼ਿਲ੍ਹਾ ਭਾਰਤੀ ਜਨਤਾ ਪਾਰਟੀ।
ਕਾਨੂੰਨੀ ਹਰਕਤ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ। ਮੈਂ ਸ਼ਿਵ ਸ਼ਕਤੀ ਸੇਵਾ ਮੰਡਲ ਬੁਢਲਾਡਾ ਵੱਲੋਂ ਇਸ ਦਾ ਭਾਰੀ ਵਿਰੋਧ ਕਰਦਾ ਹਾਂ ਅਤੇ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਇਹ ਐਸਡੀਓ ਨੂੰ ਮੁਅੱਤਲ ਕੀਤਾ ਜਾਵੇ, ਜਲਦੀ ਤੋਂ ਜਲਦੀ ਮੁਅੱਤਲ ਕੀਤਾ ਜਾਵੇ ਤਾਂ ਕਿ ਦੁਬਾਰਾ ਕੰਮ ਚਾਲੂ ਕਰਿਆ ਜਾਵੇ।
ਇਹ ਜੋ ਪੰਚਾਇਤੀ ਸ੍ਰੀ ਪੰਚਾਇਤੀ ਗਊਸ਼ਾਲਾ ਦਾ ਨੁਕਸਾਨ ਸਰਕਾਰ ਦੀ ਮਿਲੀ ਭੁਗਤ ਨਾਲ ਇਰੀਗੇਸ਼ਨ ਮਿਨਿਸਟਰ ਤੋਂ ਲੈ ਕੇ SDO ਤੱਕ ਕਰਾਇਆ ਗਿਆ, ਇਹ ਸਭ ਇੱਕ ਸੋਚੀ ਸਮਝੀ ਚਾਲ ਦੇ ਅਧੀਨ ਹੋਇਆ। ਇਹਦੇ ਵਿੱਚ ਅਸੀਂ ਬਹੁਤ ਬੇਨਤੀਆਂ ਕੀਤੀਆਂ ਵੀ ਭਾਈ ਤੁਸੀਂ ਇਹ ਖਾਲ ਪਾਈਪਾਂ ਪਾਉਣੀਆਂ ਪਾ ਲਓ, ਤੇ ਸਾਨੂੰ ਅੱਜ ਪੰਦਰਾਂ ਵੀਹ ਦਿਨ ਹੋ ਗਏ, ਬਹੁਤ ਇਹਨਾਂ ਨੂੰ ਕਿਹਾ, ਪਰ ਉਹ ਆਪਦੀ ਅੜੀਅਲ ਵਤੀਰੇ ਤੇ ਰਹੇ, ਉਹਨਾਂ ਨੇ ਸਾਡੀ ਕੋਈ ਇੱਕ ਨਹੀਂ ਸੁਣੀ। ਉਲਟਾ ਸਗੋਂ ਸਾਨੂੰ ਕਾਨੂੰਨ ਸਿਖਾਉਣ ਲੱਗੇ ਵੀ ਜੇ ਤੁਸੀਂ ਖਾਲ ਢਾਓਗੇ ਤਾਂ ਤੁਹਾਡੇ ਤੇ ਪਰਚਾ ਦਰਜ ਕੀਤਾ ਜਾਊਗਾ, ਜੋ ਵੀ ਸਰਕਾਰ ਦੀ ਪ੍ਰਾਪਰਟੀ ਨੂੰ ਨਜਾਇਜ਼ ਕਬਜ਼ਾ ਹੈ ਉਹਨੂੰ ਛੁਡਾਇਆ ਜਾਊਗਾ, ਉਹਨਾਂ ਦੇ ਖਿਲਾਫ ਕਹਿੰਦਾ ਵੀ ਲੋਕਾਂ ਤੇ ਕਾਰਵਾਈ ਕੀਤੀ ਜਾਊਗੀ। ਔਰ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਵੀ ਜਿਹੜੇ ਸਾਡਾ ਇਹ ਖਾਲ ਤੁਹਾਡਾ ਚੱਲਦਾ ਹੈ, ਅਸੀਂ ਇਹਨੂੰ ਆਪਣੇ ਲੈਵਲ ਤੇ ਤੁਹਾਡੇ ਨਾਲ ਪਹਿਲਾਂ ਵੀ ਕੋਆਪਰੇਟ ਕੀਤਾ, ਅੱਜ ਤੋਂ ਛੇ ਸੱਤ ਮਹੀਨੇ ਹੋ ਗਏ, ਪਾਈਪਾਂ ਬੂਆ ਪਵਾਈਆਂ, ਖਰਚਾ ਵੀ ਕੀਤਾ, ਚਲੋ ਜਿਹਾ ਜਿਹਾ ਖਰਚਾ ਉਸ ਵੇਲੇ ਵੀ ਕਰਾਇਆ ਗਿਆ, ਰਲ ਮਿਲ ਕੇ ਸਹਿਮਤੀ ਨਾਲ ਕਰਿਆ। ਹੁਣ ਵੀ ਅਸੀਂ ਉਹਨਾਂ ਨੂੰ ਸਹਿਮਤੀ ਨਾਲ ਕਹਿਣਾ ਚਾਹੁੰਦੇ ਸੀ, ਪਰ ਉਹਨਾਂ ਨੇ ਇੱਕ ਨਹੀਂ ਮੰਨੀ। ਇਸ ਕਰਕੇ ਇਹ ਸਰਕਾਰ ਦੇ ਖਿਲਾਫ ਤੇ ਇਹ ਐਸਡੀਓ ਦੇ ਖਿਲਾਫ ਮੈਂ ਤਾਂ ਕਹਿੰਦਾ ਵੀ ਸਰਕਾਰ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ ਤੇ ਗਊਸ਼ਾਲਾ ਦਾ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਕੀਤੀ ਜਾਵੇ ਤੇ ਅੱਗੇ ਤੋਂ ਗਊਸ਼ਾਲਾ ਦੀ ਕਿਸੇ ਵੀ ਪ੍ਰਾਪਰਟੀ ਨਾਲ ਛੇੜਛਾੜ ਨਾ ਕੀਤੀ ਜਾਵੇ। ਤੇ ਮੰਡੀ ਨਿਵਾਸੀਆਂ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਇਸੇ ਤਰ੍ਹਾਂ ਆਓ। ਕੋਈ ਜ਼ਰੂਰੀ ਨਹੀਂ ਵੀ ਕੋਈ ਪ੍ਰਧਾਨ ਕਹੇ ਜਾਂ ਕੋਈ ਸੈਕਟਰੀ ਕਹੇ, ਆਪਣਾ ਸਭ ਦੀ ਇਹ ਸਾਂਝੀ ਹੈ। ਸ੍ਰੀ ਪੰਚਾਇਤੀ, ਪੰਚਾਇਤ ਦਾ ਮਤਲਬ ਇਹਨਾਂ ਵੀ ਸਭ ਦਾ ਸਾਂਝਾ। ਜਦੋਂ ਸਭ ਦਾ ਆਪਣਾ ਸਾਂਝਾ ਹੀ ਹੈ, ਫਿਰ ਆਪਾਂ ਨੂੰ ਕਿਸੇ ਤੋਂ ਕਹਾਉਣ ਦੀ ਲੋੜ ਨਹੀਂ, ਆਪਣਾ ਸਾਰਿਆਂ ਦਾ ਹੱਕ ਹੈ ਇੱਥੇ। ਆਪਾਂ ਆਪਣੇ ਇਹਨੂੰ ਪ੍ਰਾਪਰਟੀ ਨੂੰ ਆਪਣੀ ਪ੍ਰਾਪਰਟੀ ਸਮਝੋ, ਇਹਦੀ ਸੇਵਾ ਕਰੋ ਤੇ ਜਿੰਨਾ ਤਨੋਂ ਮਨੋਂ ਧਨੋਂ ਇਹਦਾ ਮਤਲਬ ਕੀ ਕਹਿੰਦੇ ਸੇਵਾ ਤੇ ਲੱਗੇ।
ਇਹ ਗਊ ਸ੍ਰੀ ਪੰਚਾਇਤੀ ਗਊਸ਼ਾਲਾ ਬੁਢਲਾਡਾ ਦੇ ਵਿੱਚ ਨਹਿਰੀ ਮਹਿਕਮੇ ਦੇ ਐਸਡੀਓ ਨੇ ਇਹਦਾ ਬਹੁਤ ਵੱਡਾ ਘਾਣ ਕੀਤਾ, ਢੋਆ ਢੁਆਈ ਕੀਤੀ ਹੈ, ਜੇ ਕਿ ਜਿਹੜੀ ਕਿ ਗੈਰ ਕਾਨੂੰਨੀ ਤੌਰ ਤੇ ਕੀਤੀ ਗਈ ਹੈ ਔਰ ਸਰਕਾਰ ਦੀ ਸ਼ਹਿ ਤੇ ਕੀਤੀ ਹੈ। ਅਸੀਂ ਤਾਂ ਸਰਕਾਰ ਹੀ ਕਹਾਂਗੇ, ਜਿਹੜੀ ਸਰਕਾਰ ਹੈ ਉਹਦਾ ਫਰਜ਼ ਬਣਦਾ ਸੀ ਵੀ ਉਹ ਇਹ ਸਾਂਝੀਆਂ ਸੰਸਥਾਵਾਂ ਦੀ ਰੱਖਿਆ ਕਰਦੀ, ਪਰ ਉਹਨਾਂ ਨੇ ਜਿਹੜੇ ਲੋਕਲ ਸਾਡੇ ਐਮਐਲਏ ਸਾਹਿਬ ਨੇ ਜਾਂ ਕੋਈ ਹੋਰ ਸਰਕਾਰੀ ਅਧਿਕਾਰੀ ਨੇ, ਉਹਨਾਂ ਨੇ ਕੋਈ ਇਹਦੀ ਫਰਜ਼ ਨਹੀਂ ਸਮਝਿਆ ਆਪਦਾ ਵੀ ਅਸੀਂ ਇਸੀ ਸਾਂਝੀ ਸੰਸਥਾ ਦਾ ਰੱਖਿਆ ਕਰੀਏ। ਇਸ ਲਈ ਅਸੀਂ ਤਾਂ ਮੰਗ ਕਰਦੇ ਹਾਂ ਵੀ ਐਸਡੀਓ ਨੂੰ ਟਰਮੀਨੇਟ ਕੀਤਾ ਜਾਵੇ, ਨਾਲੇ ਉਹਤੇ ਪੁਲਿਸ ਕੇਸ ਦਰਜ ਕੀਤਾ ਜਾਵੇ ਤੇ ਜਿਹੜਾ ਹੁਣ ਇਹ ਚਾਲੀ ਪੰਜਾਹ ਲੱਖ ਦਾ ਨੁਕਸਾਨ ਕੀਤਾ ਗਊਸ਼ਾਲਾ ਦਾ, ਉਹ ਤੋਂ ਪਰਸਨਲੀ ਭਰਾਇਆ ਜਾਵੇ, ਤਾਂ ਜੇ ਅੱਗੇ ਦੇ ਕੋਈ ਇਹੋ ਜਿਹਾ ਅਫਸਰ ਇਸ ਕਿਸਮ ਦੀ ਜੁਰਤ ਨਾ ਕਰ ਸਕੇ।
ਹਾਂਜੀ।
ਗਊ ਮਾਤਾ ਕੀ ਜੈ, ਗਊ ਮਾਤਾ ਕੀ ਜੈ। ਅੱਜ ਪੰਚਾਇਤੀ ਗਊਸ਼ਾਲਾ ਜੋ ਕਿ ਕਾਫੀ ਲੰਬੇ ਸਮੇਂ ਤੋਂ ਗਊ ਵੰਸ਼ ਦੀ ਦੇਖ ਰੇਖ ਕਰਦਾ ਆ ਰਿਹਾ ਹੈ ਔਰ ਇਹ ਗਊਸ਼ਾਲਾ ਕੋਈ ਸਰਕਾਰੀ ਫੰਡਾਂ ਤੇ ਨਹੀਂ ਚੱਲਦੀ। ਇਹ ਜਿਹੜੀ ਗਊਸ਼ਾਲਾ ਹੈ ਸਾਡੇ ਸਮਾਜ ਦੇ ਜਿਹੜੀ ਕਿ ਵੀ ਪੰਜ ਪੰਜ ਦਸ ਦਸ ਰੁਪਏ, ਪੰਜਾਹ ਪੰਜਾਹ, ਜੋ ਵੀ ਲੋਕਾਂ ਦੀ ਜਿਹੜੀ ਸ਼ਰਧਾ ਹੈ, ਉਹਦੇ ਸਹਿਯੋਗ ਨਾਲ ਇਹ ਗਊਸ਼ਾਲਾ ਕਾਫੀ ਲੰਬੇ ਸਮੇਂ ਤੋਂ ਗਊ ਵੰਸ਼ ਦੀ ਦੇਖ ਰੇਖ ਕਰਦਾ ਰਿਹਾ। ਵੀਹ ਪੱਚੀ ਸਾਲ ਤੋਂ ਯਾਨੀ ਕਿ ਵੀ ਇਸ ਜਿਹੜੀ ਕਿ ਗਊਸ਼ਾਲਾ ਦੀ ਜਗ੍ਹਾ ਹੈ, ਇਹਦੇ ਵਿੱਚ ਇੱਕ ਸਰਕਾਰੀ ਖਾਲ ਵੀ ਟੱਪ ਰਿਹਾ, ਕੋਈ ਅੱਜ ਦਾ ਨਹੀਂ ਟੱਪ ਰਿਹਾ ਉਹ, ਤੇ ਉਹਦੇ ਤੇ ਲੈਂਟਰ ਪਾ ਕੇ ਵੀ ਗਊ ਦਾ ਯਾਨੀ ਕਿ ਵੀ ਕੋਈ ਗੋਹਾ ਜਾਂ ਕੋਈ ਇਸ ਟਾਈਪ ਦਾ ਇਹਦੇ ਵਿੱਚ ਕੋਈ ਸਮਾਨ ਨਾ ਡਿੱਗੇ, ਉਹਦੇ ਤੇ ਗਊਸ਼ਾਲਾ ਨੇ ਆਪਦੇ ਖਰਚੇ ਨਾਲ ਲੈਂਟਰ ਪਾ ਕੇ ਪਿਛਲੇ ਵੀਹ ਪੱਚੀ ਸਾਲ ਤੋਂ ਪਾਣੀ ਦੀ ਥੱਲੋਂ ਯਾਨੀ ਕਿ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਪਾਣੀ ਜਾਵੇ, ਉਹਦੇ ਵਿੱਚ ਕੋਈ ਰੁਕਾਵਟ ਨਾ ਆਵੇ, ਉਹ ਕੰਮ ਕੀਤਾ ਹੋਇਆ ਸੀ। ਪਰ ਪਾਣੀ ਅੱਜ ਕਿਸੇ ਨਾ ਕਿਸੇ ਕਾਰਨ ਕਰਕੇ ਪਿੱਛੋਂ ਕਿਤੇ ਨਾ ਪਿੱਛੋਂ ਕੋਈ ਰੁਕਿਆ ਹੋਊਗਾ, ਕੋਈ ਅੱਗੇ ਰੁਕਿਆ ਹੋਊਗਾ। ਗਊਸ਼ਾਲਾ ਨੇ ਜੋ ਥੱਲੇ ਪਾਇਆ ਹੋਇਆ ਸਿਸਟਮ, ਉਹਦੇ ਵਿੱਚੋਂ ਪਾਣੀ ਦੀ ਕੋਈ ਨਿਕਾਸੀ ਦੀ ਕੋਈ ਦਿੱਕਤ ਨਹੀਂ ਹੈਗੀ। ਪਰ ਪਰ ਅੱਜ ਕੁਝ ਲੋਕਾਂ ਨੇ ਯਾਨੀ ਕਿ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਕੀ ਕੀਤਾ ਹੈ, ਆ ਕੇ ਉਸ ਆਪਣਾ ਪਾਈਪ ਪਾਣੀ ਚਾਹੀਦੀ ਹੈ। ਅਸੀਂ ਉਹਦਾ ਸਵਾਗਤ ਵੀ ਕਰਦੇ ਹਾਂ ਵੀ ਪਾਈਪ ਪੈਣੀ ਚਾਹੀਦੀ ਹੈ, ਪਰ ਪਾਈਪ ਪਾਉਣ ਦਾ ਕੋਈ ਤਰੀਕਾ ਹੋਊਗਾ ਨਾ, ਕੋਈ ਤਰੀਕੇ ਨਾਲ ਪਾਈਪ ਪੈਣੀ ਚਾਹੀਦੀ ਹੈ। ਅਸੀਂ ਕਹਿੰਦੇ ਵੀ ਪਾਈਪ ਪੈਣੀ ਚਾਹੀਦੀ ਹੈ, ਕੋਈ ਤਰੀਕੇ ਨਾਲ ਪਾਈਪ ਪੈਣੀ ਚਾਹੀਦੀ ਹੈ, ਪਰ ਉਹਨਾਂ ਨੇ ਕੀ ਹੈ ਜਿਹੜਾ ਹੈਗਾ ਪਾਈਪ ਪਾਉਣ ਦੀ ਯਾਨੀ ਕਿ ਜਿਹੜਾ ਹੈਗਾ ਉਹਦੇ ਨਾਲ ਯਾਨੀ ਕਿ ਗਊਸ਼ਾਲਾ ਦੀ ਤੋੜ ਭੰਨ ਕੀਤੀ ਹੈ। ਅਸੀਂ ਉਹਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ ਔਰ ਜਿਹੜੇ ਵਿਅਕਤੀ ਜਿਨ੍ਹਾਂ ਨੇ ਇਸ ਕੰਮ ਦੇ ਵਿੱਚ ਕੀਤੀ ਹੈ, ਦਖਲਅੰਦਾਜ਼ੀ ਕੀਤੀ ਹੈ, ਉਸੇ ਉਹਨਾਂ ਦੇ ਕਹਿੰਦੇ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਦੇਖੋ ਜੀ, ਗਊ ਮਾਤਾ ਦੇ ਭਗਤ ਸਾਰੇ ਥੋੜਾ ਸ਼ਾਂਤ ਰਹੋ, ਕੋਈ ਗੱਲ ਨਹੀਂ, ਪੰਜ ਚਾਰ ਜਣੇ ਆਏ ਨੇ, ਸਾਰੇ ਆਪਣਾ ਹੱਥ ਚੁੱਪ ਲਵਾਂਗੇ।
ਇੰਨੀ ਸਾਡੀ ਮੰਗ ਹੈ। ਜੈ ਗਊ।
ਹਾਂਜੀ।
ਇਹ ਇਹ ਪੰਚਾਇਤੀ ਗਊਸ਼ਾਲਾ ਜੀ ਸਾਰੇ ਸ਼ਹਿਰ ਦੀ ਸਾਂਝੀ ਗਊਸ਼ਾਲਾ ਹੈ, ਜਿਹੜਾ ਇੱਥੋਂ ਖਾਲ ਕਰੀਬ ਚਾਲੀ ਸਾਲ ਦਾ ਗਊਸ਼ਾਲਾ ਦੇ ਵਿੱਚੋਂ ਦੀ ਚੱਲਦਾ ਸੀਗਾ ਤੇ ਇਸ ਦੇ ਨੀਚੋਂ ਦੀ ਪਾਈਪਾਂ ਚੱਲ ਰਹੀਆਂ ਸੀਗੀਆਂ।
ਕੀ ਮਾਮਲਾ ਜੀ ਪੂਰਾ ਜੀ ਸਰ ਇਹ?
ਇਹ ਕਰੀਬ ਪੰਦਰਾਂ ਵੀਹ ਸਾਲਾਂ ਤੋਂ ਬੰਦ ਸੀਗਾ ਤੇ ਅੱਜ ਤੋਂ ਕਰੀਬ ਦੋ ਸਾਲ ਪਹਿਲਾਂ ਕੁਝ ਜ਼ਿਮੀਂਦਾਰ ਸਹਿਬਾਨ ਆਏ ਵੀ ਇਹ ਖਾਲ ਚਲਾਓ, ਤਾਂ ਕਿਉਂਕਿ ਜ਼ਿਮੀਂਦਾਰ ਤੇ ਗਊਸ਼ਾਲਾ ਦੀ ਕਮੇਟੀ ਕੋਈ ਅਲੱਗ ਨਹੀਂ ਹੈ, ਗਊਸ਼ਾਲਾ ਦੀ ਕਮੇਟੀ ਨੇ ਉਹਨਾਂ ਦੀ ਇਹ ਪ੍ਰੋਬਲਮ ਨੂੰ ਸਮਝਦੇ ਹੋਏ ਖੁਦ ਪਾਈਪਾਂ ਤਿੰਨ ਚਾਰ ਲੱਖ ਰੁਪਏ ਲਾ ਕੇ ਖੁਦ ਪਾਈਆਂ। ਉਹ ਪਾਈਪਾਂ ਹੁਣ ਵੀ ਮੌਜੂਦ ਨੇ, ਚੌਵੀ ਇੰਚ ਚੌੜੀ, ਚੌਵੀ ਇੰਚ ਚੌੜੀਆਂ ਨੇ ਤੇ ਉਹ ਜਿਹੜਾ ਜਿਹੜੇ ਹੁਣੇ ਪਾ ਰਹੇ ਨੇ ਉਹ ਵੀਹ ਇੰਚ ਪਾ ਰਹੇ ਨੇ। ਤੇ ਉਹਨਾਂ ਨੂੰ ਜੋ ਜ਼ਿਮੀਂਦਾਰ ਸੀ ਉਹਨਾਂ ਨੂੰ ਵਿਚਾਰਿਆਂ ਨੂੰ ਇਹ ਵੀ ਕਿਹਾ ਵੀ ਤੁਸੀਂ ਪਾਈਪਾਂ ਹੋਰ ਲੈ ਲਓ, ਉਹਨਾਂ ਨੂੰ ਪਾਈਪਾਂ ਹੋਰ ਵੀ ਦਿੱਤੀਆਂ, ਜਿਹੜਾ ਖਰਚਾ ਤਿੰਨ ਚਾਰ ਲੱਖ ਰੁਪਈਆ ਗਊਸ਼ਾਲਾ ਦੇ ਵਿੱਚੋਂ ਲੱਗਿਆ ਹੋਇਆਗਾ। ਉਸ ਤੋਂ ਬਾਅਦ ਐਸਡੀਓ ਸਾਹਿਬ ਨੇ ਜਿਨ੍ਹਾਂ ਦੀ ਉਰੇ ਛੇ ਸੱਤ ਕਿੱਲੇ ਜ਼ਮੀਨ ਪਰਸਨਲ ਹੈ, ਉਹ ਆਪਣੀ ਇਸ ਇਰਾਦੇ ਨਾਲ ਹੀ ਟ੍ਰਾਂਸਫਰ ਕਰਾ ਕੇ ਆਇਆ ਵੀ ਮੈਂ ਇੱਥੇ ਕੋਈ ਇਸ ਤਰ੍ਹਾਂ ਦਾ ਹਾਲਾਤ ਪੈਦਾ ਕਰੂੰਗਾ। ਤਾਂ ਉਸ ਨੂੰ ਅਸੀਂ ਕਿਹਾ ਵੀ ਉਰੇ ਭਾਈ ਤੂੰ ਜਿਹੜੀ ਹੈਗੀ ਇਹ ਪਾਈਪ ਪਾਉਣੀ ਹੈ, ਪਾਈਪ ਪਹਿਲਾਂ ਚੌਵੀ ਇੰਚ ਪਾ ਲਈ ਹੈ, ਤੂੰ ਉਹਦੇ ਵਿੱਚ ਕਨੈਕਸ਼ਨ ਜੋੜ ਲੈ। ਉਹ ਕਹਿੰਦਾ ਨਹੀਂ ਜੀ, ਅਸੀਂ ਤਾਂ ਅਲੱਗ ਪਾਵਾਂਗੇ। ਅਸੀਂ ਉਹਨਾਂ ਨੂੰ ਕਿਹਾ ਵੀ ਚਲੋ ਤੂੰ ਅਲੱਗ ਪਾ ਲੈ, ਗਊਸ਼ਾਲਾ ਦੀ ਜਗ੍ਹਾ ਖਾਲੀ ਬਹੁਤ ਹੈ, ਤੂੰ ਇਹਦੇ ਵਿੱਚ ਦੀ ਪਾ ਲੈ। ਕਹਿੰਦਾ ਨਹੀਂ ਜੀ, ਮੈਂ ਤਾਂ ਸਾਰੀ ਜਿਹੜੀ ਗਊਸ਼ਾਲਾ ਹੈ ਇਹਦੀ ਬਿਲਡਿੰਗ ਢਾਊਂਗਾ। ਉਸ ਤੋਂ ਬਾਅਦ ਅਸੀਂ ਉਹਨੂੰ ਕਿਹਾ ਵੀ ਤੂੰ ਨੌ ਦਸ ਵਜੇ ਤੱਕ ਸਵੇਰ ਤੱਕ ਤਾਂ ਰੁਕ ਜਾ, ਉਹ ਨਹੀਂ ਰੁਕਿਆ। ਉਸ ਤੋਂ ਬਾਅਦ ਸਤੀਸ਼ ਜਿਹੜੇ ਇਹਨਾਂ ਦੇ ਚੇਅਰਮੈਨ ਨੇ ਮਾਰਕੀਟ ਕਮੇਟੀ, ਉਹਨਾਂ ਨੂੰ ਅਸੀਂ ਕਿਹਾ, ਉਹਨਾਂ ਨੇ ਐਕਸੀਓ ਨੂੰ ਫੋਨ ਕੀਤਾ। ਐਕਸੀਓ ਨਾਲ ਮੇਰੀ ਵੀ ਗੱਲ ਹੋਈ, ਕੁਲਵੰਤ ਜੀ ਨੇ ਫੋਨ ਕੀਤਾ। ਕੁਲਵੰਤ ਉਹਨੇ ਕਹਿੰਦੇ ਉਹਨੇ ਐਕਸੀਓ ਨੇ ਕਿਹਾ ਵੀ ਮੇਰਾ ਐਸਡੀਓ ਨਹੀਂ ਸੁਣਦਾ, ਉਹਨੇ ਫੋਨ ਬੰਦ ਕਰ ਲਿਆ। ਉਸ ਤੋਂ ਬਾਅਦ ਫਿਰ ਐਸਸੀ ਨੂੰ ਫੋਨ ਕੀਤਾ, ਐਸਸੀ ਦਾ ਫੋਨ ਆਇਆ ਮੇਰੇ ਕੋਲੇ, ਐਸਸੀ ਕਹਿੰਦਾ ਵੀ ਮੇਰੀ ਗੱਲ ਕਰਾਓ। ਅਸੀਂ ਕਿਹਾ ਵੀ ਐਕਸ਼ਨ ਉਹ ਤਾਂ ਐਸਡੀਓ ਤਾਂ ਕਦੇ ਲੁੱਕ ਗਿਆ। ਉਹ ਕਹਿੰਦਾ ਵੀ ਕੋਈ ਤਾਂ ਕੋਈ ਗੱਲ ਕਰਾਓ। ਅੱਛਾ ਕੋਈ ਨਹੀਂ ਹੈਗਾ, ਕੋਈ ਨਹੀਂ ਸੁਣਦਾ। ਉਹ ਕਹਿੰਦਾ ਜਿਹੜਾ ਉਰੇ ਜੇਸੀਬੀ ਚਲਾ ਰਿਹਾ, ਤੁਹਾਡੀ ਬਿਲਡਿੰਗ ਢਾਹ ਰਿਹਾ, ਉਹਦੇ ਨਾਲ ਹੀ ਗੱਲ ਕਰਾ ਦਿਓ। ਅਸੀਂ ਫਿਰ ਉਹ ਜਿਹੜਾ ਫੋਨ ਸੀਗਾ ਜੇਸੀਬੀ ਦੇ ਡਰਾਈਵਰ ਦੇ ਕੰਨ ਤੇ ਲਾਤਾ। ਉਹਨੇ ਉਹਨੂੰ ਐਸਸੀ ਨੇ ਕਿਹਾ ਵੀ ਇਹ ਤੁਸੀਂ ਬੰਦ ਕਰੋ ਨਾਲ ਦੀ ਨਾਲ। ਉਹਦੇ ਬਾਵਜੂਦ ਅਗਲੇ ਦਿਨ ਨੌ ਦਸ ਵਜੇ ਐਮਐਲਏ ਸਾਹਿਬ ਆ ਗਏ। ਐਮਐਲਏ ਸਾਹਿਬ ਦੇ ਨਾਲ ਸੀ ਜਿਹੜੇ ਉਹਦੇ ਨਾਲ ਗਨਮੈਨ ਸੀਗੇ। ਗਨਮੈਨਾਂ ਦਾ ਵੀ ਜਿਹੜਾ ਉਹਦੇ ਵਿਵਹਾਰ ਸੀਗਾ ਉਹ ਵਧੀਆ ਨਹੀਂ ਸੀਗਾ। ਉਹਨਾਂ ਨੇ ਵੀ ਜਿਹੜੀ ਪਬਲਿਕ ਦੇ ਬੰਦਿਆਂ ਨੂੰ ਡਰਾਇਆ ਤੇ ਉਸ ਤੋਂ ਬਾਅਦ ਐਮਐਲਏ ਸਾਹਿਬ ਨੇ ਵੀ ਕਿਹਾ ਵੀ ਭਾਈ ਇਹ ਮਸਲਾ ਹੱਲ ਕਰਾਂਗੇ। ਉਸ ਤੋਂ ਬਾਅਦ ਜਿਹੜਾ ਹੁਣ ਆਹ ਗਊਸ਼ਾਲਾ ਦਾ ਹਾਲ ਹੈ, ਮੇਰਾ ਮੇਰੇ ਖਿਆਲ ਹੈ ਜਿਹੜਾ ਬੰਦੇ ਨੂੰ ਦੇਖ ਲੂਗਾ ਉਹ ਰੋਊਗਾ, ਇਸ ਤੋਂ ਵੱਡਾ ਹੋਰ ਕੋਈ ਕੰਮ ਨਹੀਂ। ਅਸੀਂ ਤਾਂ ਮਤਲਬ ਕਿ ਇਹ ਸੋਚਦੇ ਹਾਂ ਵੀ ਜਿਹੜਾ ਇਹਨੂੰ ਦੇਖ ਲੂਗਾ ਇਦੂ ਬੁਰਾ ਕੋਈ ਨਹੀਂ, ਉਹਨੂੰ ਮਰ ਜਾਣਾ ਚੰਗਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਜੋ ਇਸ ਤਰ੍ਹਾਂ ਦਾ ਐਸਡੀਓ ਹੈ ਉਹਨੂੰ ਟਰਮੀਨੇਟ ਕੀਤਾ ਜਾਵੇ, ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ ਤੇ ਉਹ ਖੁਦ ਉਰੇ ਡੀਸੀ ਸਾਹਿਬ, ਮੈਂ ਤਾਂ ਇਹ ਕਹਿਣਾ ਵੀ ਭਗਵੰਤ ਮਾਨ ਨੂੰ ਉਰੇ ਆਉਣਾ ਚਾਹੀਦਾ, ਉਹਨੂੰ ਦੇਖਣਾ ਚਾਹੀਦਾ ਵੀ ਸਾਡੀ ਸਰਕਾਰ ਦੇ ਜਿਹੜੇ ਉਰੇ ਨੁਮਾਇੰਦੇ ਅਸੀਂ ਬਣਾ ਕੇ ਭੇਜੇ ਸੀਗੇ ਵੀ ਉਹਨਾਂ ਨੇ ਸਾਡੇ ਨੁਮਾਇੰਦਿਆਂ, ਉਹਨਾਂ ਦੇ ਨੁਮਾਇੰਦਿਆਂ ਨੇ ਸਾਡੇ ਉਰੇ ਸ਼ਹਿਰ ਨਿਵਾਸੀਆਂ ਦੇ ਪ੍ਰਤੀ ਕਿਹੋ ਜਿਹਾ ਵਿਵਹਾਰ ਕੀਤਾ। ਖੁਦ ਐਮਐਲਏ ਉਹਨਾਂ ਨੂੰ, ਮਾਨ ਸਾਹਿਬ ਨੂੰ ਆਉਣਾ ਚਾਹੀਦਾ ਤੇ ਦੇਖਣਾ ਚਾਹੀਦਾ ਵੀ ਉਹਨਾਂ ਨੇ ਕਿਸ ਤਰ੍ਹਾਂ ਦਾ ਉਰੇ ਵਿਵਹਾਰ ਕੀਤਾ।
ਤਾਂ ਕਿ ਐਮਐਲਏ ਸਾਹਿਬ ਨੂੰ ਪਤਾ, ਉਹਨਾਂ ਨੂੰ ਪਤਾ ਲੱਗ ਸਕੇ, ਭਗਵੰਤ ਮਾਨ ਜੀ ਨੂੰ, ਵੀ ਕੀ ਕਿਹੇ ਜਿਹੇ ਉਰੇ ਸਾਡੇ ਨੁਮਾਇੰਦੇ ਬਣਾ ਕੇ ਭੇਜੇ ਨੇ, ਕਿਸ ਤਰ੍ਹਾਂ ਪਬਲਿਕ ਦੇ ਨਾਲ ਉਹ ਮਤਲਬ ਕਿ ਵਿਵਹਾਰ ਕਰ ਰਹੇ ਨੇ, ਕਿਸ ਤਰ੍ਹਾਂ ਗਊਸ਼ਾਲਾ ਇੱਕ ਜਿਹੜੀ ਕਿ ਪੈਸੇ ਪੈਸੇ ਨਾਲ ਬਣਾਈ ਸੀਗੀ, ਉਹਦਾ ਇਹ ਹਾਲ ਘਾਣ ਕਰਤਾ ਸਰ। ਤਾਂ ਸਾਡੀ ਇਹ ਹੈ ਵੀ
ਵਕੀਲ ਸਾਹਿਬ, ਪਹਿਲਾਂ ਪ੍ਰਪੋਜ਼ਲ ਕੋਈ ਲੈਤੀ ਨਹੀਂ ਸੀ ਤੁਹਾਡੇ ਤੋਂ ਗਊਸ਼ਾਲਾ ਦੇ ਰਾਹੀਂ ਪਾਣੀ ਕੱਢਣ ਵਾਸਤੇ ਜਦੋਂ
ਦੇਖੋ, ਮੈਂ ਤਾਂ ਆਮ ਪਬਲਿਕ ਵਾਲਾ ਬੰਦਾ, ਮੈਂ ਕੋਈ ਇਹਦੇ ਵਿੱਚ ਮੈਂਬਰ ਨਹੀਂ ਹੈਗਾ, ਲੇਕਿਨ ਉਹਦੇ ਵਿੱਚੋਂ ਸਾਰੇ ਐਗਜ਼ੈਕਟਿਵ ਵਾਲੇ ਜਿਹਨੇ ਹੈਗੇ ਨੇ ਪ੍ਰਧਾਨ ਜੀ, ਉਹਨਾਂ ਕੋਲੇ ਕੋਈ ਨਹੀਂ ਆਇਆ।
ਅੱਛਾ ਜੀ।
ਹਾਂ, ਲੋਕਾਂ ਨੇ ਜੋ ਮੇਰੇ ਸਾਹਮਣੇ ਹੱਡ ਬੀਤੀ ਆ, ਮੈਂ ਉਹ ਸੁਣਾ ਰਿਹਾ। ਜੋ ਮੈਂ ਐਸਡੀਓ ਸਾਹਿਬ ਨੂੰ ਮਿਲਿਆ, ਐਸਡੀਓ ਸਾਹਿਬ ਨੇ ਕੋਈ ਨਹੀਂ ਸੁਣੀ। ਸਮਾਂ ਦੀ ਉਸਨੇ ਡਰਾਉਣ ਦੀ ਕੋਸ਼ਿਸ਼ ਕੀਤੀ।
ਸਿੱਧਾ ਢਾਉਣੀ ਆ ਗਈ ਜੀ ਇੱਥੇ?
ਹਾਂ, ਸਿੱਧਾ ਢਾਉਣ ਆ ਗਏ। ਆ ਦੇਖੀ ਲਓ ਹਾਲ ਸਰ, ਇੱਧਰ ਤੁਸੀਂ ਇੱਧਰ ਤੁਸੀਂ ਲਓ। ਹਾਂ,
ਬੁਲਡੋਜ਼ਰ ਨਾਲ ਢਾਇਆ, ਅਲਟੀਮੇਟਮ ਦਿੱਤਾ ਹੋਵੇ ਇਹਨਾਂ ਨੇ ਕਿਸੇ ਨੇ ਕੁਝ?
ਨਹੀਂ, ਕੋਈ ਅਲਟੀਮੇਟਮ ਨਹੀਂ ਦਿੱਤਾ, ਕੋਈ ਅਲਟੀਮੇਟਮ ਮੇਰੇ ਨੋਟ 'ਚ ਕੋਈ ਅਲਟੀਮੇਟਮ ਦੇਣ ਬਾਰੇ ਨਹੀਂ ਹੈਗਾ।
ਅੱਛਾ ਜੀ।
ਮੈਂ ਜੋ ਆਈ ਵਿਟਨੈਸ ਆ ਉਹ ਦੇਖ ਉਹ ਉਹਦੇ ਬਾਰੇ ਮੈਂ ਦੱਸ ਰਿਹਾ। ਜੋ ਮੇਰੇ ਨਾਲ ਗੱਲਬਾਤ ਹੋਈ ਹੈ ਉਹ ਮੈਂ ਦੱਸ ਰਿਹਾ। ਐਸਡੀਓ ਐਮਐਲਏ ਸਾਹਿਬ ਨੇ ਕਿਹਾ ਵੀ ਪਤਵੰਤੇ ਸੱਜਣ ਨੇ, ਤੂੰ ਖਾਲ ਇੱਥੋਂ ਦੀ ਪਾ ਲੈ। ਉਹ ਕਹਿੰਦਾ ਨਹੀਂ ਜੀ, ਅਸੀਂ ਤਾਂ ਗਊਸ਼ਾਲਾ ਢਾਵਾਂਗੇ।
ਠੀਕ ਹੈ ਜੀ, ਧੰਨਵਾਦ।
ਓਕੇ, ਹਾਂਜੀ ਮੈਡਮ।
ਮੈਡਮ ਬੰਦ ਕਰ ਦੇ ਦੋ ਮਿੰਟ। ਕੀ ਮਾਮਲਾ ਜੀ ਪੂਰਾ ਜੀ ਮੈਡਮ?
ਦੇਖੋ, ਅਹ, ਬੜਾ ਹੀ ਦੁਖਦਾਈ ਮਾਮਲਾ ਹੈ। ਅੱਜ ਬੁਢਲਾਡਾ ਮੰਡੀ ਦੇ ਵਿੱਚ ਗਊਸ਼ਾਲਾ ਬਣੀ ਹੋਈ ਹੈ ਜੋ ਸਾਂਝਾ ਹੈ, ਕਿਸੇ ਇੱਕ ਵਿਅਕਤੀ ਦੀ ਨਹੀਂ ਹੈ। ਉੱਥੇ ਇੱਕ ਪਾਈਪ ਦੇ ਪਾਣੀ ਨੂੰ ਲੈ ਕੇ ਮਸਲਾ ਹੋਇਆ ਹੈਗਾ, ਪਰ ਜਿੱਥੋਂ ਤੱਕ ਦੇਖਣ ਚ ਆਇਆ, ਸੁਣਨ ਚ ਆਇਆ ਔਰ ਮੈਂ ਲਾਈਵ ਵੀ ਆ ਕੇ ਇੱਥੇ ਕੱਲ ਦੇਖਿਆ, ਗੱਲਬਾਤ ਹੋਈ ਹੈ, ਇੱਥੋਂ ਦੀ ਗਊਸ਼ਾਲਾ ਦੇ ਪ੍ਰਧਾਨ ਨਾਲ ਵੀ ਗੱਲ ਹੋਈ ਹੈ। ਉਹ ਕਹਿੰਦੇ ਕਿ ਇਹ ਪਾਈਪ ਅਸੀਂ ਆਪਦੇ ਨਿੱਜੀ ਤੌਰ ਤੇ ਵੀ ਪਵਾ ਕੇ ਦਿੱਤੀ ਸੀ ਜੋ ਖੇਤਾਂ ਨੂੰ ਪਾਣੀ ਦੇ ਰਹੀ ਸੀਗੀ, ਔਰ ਸਾਡੀ ਇੱਕ ਵਰਬਲ ਮੀਟਿੰਗ ਹੋਈ ਸੀ ਕਿ ਇਸ ਤਰ੍ਹਾਂ ਹੀ ਇਹ ਕੰਮ ਇੱਥੋਂ ਦੀ ਜਿਹੜਾ ਖਾਲ ਟੱਪਦਾ, ਉਹਨਾਂ ਨੇ ਪਹਿਲਾਂ ਇਹਨੂੰ ਓਪਨ ਬਣਾਉਣ ਲਈ ਕਿਹਾ, ਪਰ ਗਊਸ਼ਾਲਾ ਕਹਿੰਦੇ ਅ, ਅ, ਕਮੇਟੀ ਨੇ ਕਿਹਾ ਕਿ ਅਗਰ ਓਪਨ ਬਣਾਉਂਦੇ ਹੈ ਤਾਂ ਗਊਸ਼ਾਲਾ ਗਿਰ ਸਕਦੀਆਂ ਨੇ, ਗਊ ਮਾਤਾ ਗਿਰ ਸਕਦੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਹੋਰ ਨੁਕਸਾਨ ਹੋ ਸਕਦਾ ਹੈ, ਆਪਾਂ ਪਾਈਪਾਂ ਪਵਾ ਦਿੰਨੇ ਆ। ਚੌਵੀ ਇੰਚ ਦੇ ਕਰੀਬ ਪਾਈਪਾਂ ਪਾ ਕੇ ਦਿੱਤੀਆਂ ਗਈਆਂ ਔਰ ਜਿਨ੍ਹਾਂ ਦਾ ਸਾਰਾ ਖਰਚਾ ਅ, ਇੱਥੋਂ ਦੀ ਗਊਸ਼ਾਲਾ ਕਮੇਟੀ ਨੇ ਕੀਤਾ ਗਿਆ। ਉਸਾਰੀ ਦੇ ਬਾਅਦ, ਔਰ ਅੱਜ ਇਸ ਗੱਲ ਨੂੰ ਘੱਟੋ ਘੱਟ ਲਗਭਗ ਪੰਦਰਾਂ ਸਾਲ ਦੇ ਕਰੀਬ ਹੋ ਚੁੱਕੇ ਹੈ। ਬਟ ਜੋ ਅੱਜ ਹੋਇਆ ਕਿ ਉਹਨਾਂ ਨੇ ਬਿਨਾਂ ਕਿਸੇ ਨੋਟੀਫਿਕੇਸ਼ਨ ਤੋਂ, ਕਿਉਂਕਿ ਗਊਸ਼ਾਲਾ ਦੀ ਪ੍ਰਧਾਨ ਜੀਆਂ ਨੇ ਕਿਹਾ ਕਿ ਸਾਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ, ਅਗਰ ਸਾਨੂੰ ਨੋਟੀਫਿਕੇਸ਼ਨ ਆਇਆ ਹੋਇਆ ਹੁੰਦਾ ਤਾਂ ਅਸੀਂ ਗੱਲਬਾਤ ਕਰਦੇ। ਔਰ ਅਸੀਂ ਉਹਨਾਂ ਨੂੰ ਜਦੋਂ ਉਹ ਇਹ ਬਿਲਡਿੰਗ ਨੂੰ ਤੋੜ ਰਹੇ ਸੀ, ਅਸੀਂ ਉਦੋਂ ਵੀ ਉਹਨਾਂ ਅੱਗੇ ਝੋਲੀਆਂ ਅੱਡੀਆਂ ਨੇ ਕਿ ਤੁਸੀਂ ਇਹ ਕੰਮ ਨਾ ਕਰੋ, ਇਹ ਕੰਮ ਨਾ ਕਰੋ, ਕਿਉਂਕਿ ਗਊ ਅ, ਮਾਤਾ ਹੈ, ਅਸੀਂ ਉਸ ਨੂੰ ਅ, ਪੂਜਦੇ ਹਾਂ ਔਰ ਇਹ ਸਾਡੇ ਲਈ ਗਊਸ਼ਾਲਾ ਨਹੀਂ, ਇਹ ਸਾਡੇ ਲਈ ਮੰਦਿਰ ਹੈ। ਤੇ ਇਸ ਤਰ੍ਹਾਂ ਦੇ ਜਿਹੜੇ ਉਹਨਾਂ ਨੇ ਉਹਨਾਂ ਨਾਲ ਸ਼ਬਦਾਵਲੀ ਵੀ ਕੀਤੀ ਹੈ, ਉਹਨਾਂ ਦੀ ਇੱਕ ਕਹਿੰਦੇ ਹੁੰਦੇ ਆ ਪੰਜਾਬੀ ਦੇ ਵਿੱਚ ਕਿ ਮਿੰਨਤਾਂ ਕਰ ਲੀਆਂ, ਪਰ ਉਹ ਸਿੱਧਾ ਜੇਸੀਬੀ ਲੈ ਕੇ ਆਏ, ਆਪਣੇ ਢਾਉਣ ਦੇ ਇਰਾਦੇ ਨਾਲ ਲੈ ਕੇ ਆਏ ਔਰ ਉਹ ਇਸ ਚੀਜ਼ ਨੂੰ ਤਹਿਸ ਨਹਿਸ ਕਰਕੇ ਚਲੇ ਗਏ। ਲਗਭਗ ਚਾਲੀ ਤੋਂ ਪੰਤਾਲੀ ਲੱਖ ਰੁਪਏ ਦਾ ਖਰਚਾ ਹੈ ਜਿਹੜਾ ਇਹ ਮੰਗ ਕਰ ਰਹੇ ਨੇ ਕਿ ਇਹਨੂੰ ਤੋੜਤਾ ਔਰ ਬੜਾ ਹੀ ਨਿੰਦਕ ਕੰਮ ਕੀਤਾ ਗਿਆ ਹੈ ਕਿ ਇਸ ਮਸਲੇ ਦਾ ਲੱਗਦਾ ਕਿ ਬੈਠ ਕੇ ਹੱਲ ਹੋ ਜਾਂਦਾ, ਰੈਦਰ ਦੈਨ ਕਿ ਆਪਾਂ ਇੱਕ ਦੂਜੇ ਨੂੰ ਤੋੜ ਤੜਾਈ ਤੱਕ ਜਾਂਦੇ। ਅਗਰ ਨੋਟੀਫਿਕੇਸ਼ਨ ਦਿੱਤਾ ਜਾਂਦਾ ਤਾਂ ਗਊ ਕਮੇਟੀ ਵਾਲੇ ਖੁਦ ਹੀ ਇਸ ਚੀਜ਼ ਨੂੰ ਸੌਰਟ ਆਊਟ ਕਰ ਸਕਦੇ ਸੀਗੇ।
ਜਿਹਦੇ ਨੂੰ ਨੀਂਹ ਪੱਥਰ ਧਰਿਆ, ਜਿਹਦੇ ਐਮਐਲਏ ਸਾਹਿਬ ਨੇ ਉੱਥੇ ਆ ਕੇ ਟੱਕ ਲਾਇਆ।
ਐਮਐਲਏ ਸਾਹਿਬ ਦੀ ਕੀ ਗੱਲ ਹੋਈ ਹੈ ਉਸ ਬਾਰੇ ਤਾਂ ਮੈਨੂੰ ਨਹੀਂ ਪਤਾ, ਪਰ ਐਮਐਲਏ ਸਾਹਿਬ ਚਾਹੁੰਦੇ ਤਾਂ ਇਸ ਜਿਹੜਾ ਅੱਜ ਸਾਡੇ ਉੱਤੇ ਇੱਕ ਸਟਿਗਮਾ ਲੱਗ ਗਿਆ ਹੈਗਾ, ਜਿਹੜਾ ਇੱਕ ਅੱਜ ਭਾਈਚਾਰੇ ਉੱਤੇ ਸਟਿਗਮਾ ਲੱਗਿਆ ਹੈਗਾ, ਕਿਉਂਕਿ ਬੜਾ ਦੁੱਖ ਹੁੰਦਾ ਹੈਗਾ ਇਸ ਗੱਲ ਬਾਰੇ ਕਹਿੰਦੇ ਕਿ ਸਾਡੇ ਇੱਕ ਹਿੰਦੂ ਤੇ ਸਿੱਖ ਪਰਿਵਾਰਾਂ ਦੇ ਵਿੱਚ ਤਰੇਲ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਇੱਕ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ ਸਾਰੇ ਬੁਢਲਾਡਾ ਵਾਸੀਆਂ ਨੂੰ, ਸਾਰੇ ਇੱਥੋਂ ਦੀ ਕਮੇਟੀ ਨੂੰ, ਵਪਾਰੀ ਵਰਗ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਇਸ ਮਸਲੇ ਨੂੰ ਆਪਾਂ ਬੈਠ ਕੇ ਇੱਕ ਕਮੇਟੀ ਬੁਲਾ ਕੇ ਸੁਲਝਾਉਣਾ। ਔਰ ਪ੍ਰਸ਼ਾਸਨ ਦੀ ਮੈਂ ਬਹੁਤ ਹੀ ਨਿੰਦਾ ਕਰਦੀ ਹਾਂ ਕਿ ਜਿਨ੍ਹਾਂ ਨੇ ਇੱਕ ਵੀ ਗੱਲ ਨਾ ਸੁਣੇ ਬਿਨਾ ਇੱਕ ਵੀ ਗੱਲ ਨਾ ਸੁਣੇ ਬਿਨਾ ਇਹ ਕੰਮ ਸਾਰਾ ਕਰਤਾ, ਕਿਉਂਕਿ ਅਗਰ ਉਹ ਚਾਹੁੰਦੇ ਪ੍ਰਸ਼ਾਸਨ ਦੋਨਾਂ ਪਾਸੇ ਕੋਆਰਡੀਨੇਟ ਕਰ ਸਕਦੇ ਸੀ ਬਹੁਤ ਅੱਛੇ ਤਰੀਕੇ ਨਾਲ, ਔਰ ਇਸ ਚੀਜ਼ ਨੂੰ, ਇਸ ਮਸਲੇ ਨੂੰ ਬਹੁਤ ਛੋਟੇ ਤੇ ਆਰਾਮ ਨਾਲ ਇੱਕ ਛੱਤ ਥੱਲੇ ਬੈਠ ਕੇ, ਕੁਰਸੀ ਟੇਬਲ ਤੇ ਬੈਠ ਕੇ ਮਸਲਾ ਹੱਲ ਹੋ ਸਕਿਆ ਸੀਗਾ। ਔਰ ਅੱਜ ਜੋ ਉਹਨਾਂ ਨੇ ਹਾਲ ਕੀਤਾ, ਮੈਨੂੰ ਨਹੀਂ ਲੱਗਦਾ ਕਿ ਇਹਦਾ ਹੱਲ ਬਹੁਤ ਬਹੁਤ ਹੀ ਨਿੰਦਕ ਵਾਲਾ ਹੈਗਾਗਾ। ਔਰ ਇਹਦਾ ਹੱਲ ਕੱਢਣ ਲਈ ਹੁਣ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇੱਕ ਕਮੇਟੀ ਬਣਾ ਕੇ ਇਸ ਦਾ ਹੱਲ ਕੀਤਾ ਜਾਵੇ।
ਧੰਨਵਾਦ।